ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਆ ਰਹੀ ਹੈ ਹਰਿਆਣਾ ਤੋਂ। ਹਰਿਆਣਾ ਦੇ Hisar ਤੋਂ ਇੱਕ ਯੂਟਿਊਬਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਜਦੋਂ ਇਸ ਯੂਟਿਊਬਰ ਨੂੰ ਗ੍ਰਿਫਤਾਰ ਕੀਤਾ ਤਾਂ ਇਸ ਤੋਂ ਬਾਅਦ ਬਹੁਤ ਸਾਰੀਆਂ ਜੋ ਉਸ ਤੋਂ ਜਾਣਕਾਰੀਆਂ ਨੇ ਉਹ ਸਾਹਮਣੇ ਆਈਆਂ ਨੇ। ਪਰ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਯੂਟਿਊਬਰ Jyoti Malhotra, ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਹੋ ਤਾਂ ਯੂਟਿਊਬਰ Jyoti Malhotra ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦੀ ਪੁਲਿਸ ਰਿਮਾਂਡ ਉਸ ਨੂੰ ਉਸ ਦੀ ਪੁਲਿਸ ਨੂੰ ਮਿਲੀ ਹੈ ਪੁਲਿਸ ਰਿਮਾਂਡ, ਉਸ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਪੁਲਿਸ ਨੇ Jyoti Malhotra ਦੇ ਉੱਪਰ ਇਲਜ਼ਾਮ ਇਹ ਲਗਾਏ ਨੇ ਐਫ ਆਈ ਆਰ ਦੇ ਵਿੱਚ ਕਿ ਇਹ ਪਾਕਿਸਤਾਨ ਦੀ ਯਾਤਰਾ ਕਰ ਚੁੱਕੀ ਹੈ। ਪਾਕਿਸਤਾਨ ਦੇ ਜੋ ਖੁਫੀਆ ਅਫਸਰ ਨੇ ਉਹਨਾਂ ਦੇ ਨਾਲ ਉਸ ਦੀਆਂ ਮੁਲਾਕਾਤਾਂ ਹੋਈਆਂ। ਵਾਪਸੀ ਤੋਂ ਬਾਅਦ ਇਸ ਦਾ ਸੰਪਰਕ ਉਹਨਾਂ ਅਫਸਰਾਂ ਦੇ ਨਾਲ ਰਿਹਾ ਤੇ ਕਈ ਖੁਫੀਆ ਜਾਣਕਾਰੀਆਂ ਵੀ ਉਹਨਾਂ ਨਾਲ ਸ਼ੇਅਰ ਕਰਨ ਦਾ ਇਲਜ਼ਾਮ ਲਗਾਇਆ ਗਿਆ ਹੈ ਯੂਟਿਊਬਰ Jyoti Malhotra ਤੇ। Jyoti Malhotra ਦੀਆਂ ਮੁਸ਼ਕਲਾਂ ਉਸ ਵੇਲੇ ਵਧਣੀਆਂ ਸ਼ੁਰੂ ਹੋ ਗਈਆਂ ਜਦੋਂ ਉਸ ਦੇ ਆਲੇ ਦੁਆਲੇ ਪੁਲਿਸ ਨੇ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ, ਉਸ ਨੂੰ ਪੁੱਛਗਿੱਛ ਦੇ ਲਈ ਸੱਦਿਆ ਤੇ ਉਸ ਤੋਂ ਬਾਅਦ ਜੋ ਖੁਲਾਸੇ ਹੋਏ ਉਸ ਦੇ ਉੱਪਰ ਕਈ ਤਰ੍ਹਾਂ ਦੀਆਂ ਧਾਰਾਵਾਂ ਲੱਗੀਆਂ ਨੇ, ਜਿਸ ਦੇ ਵਿੱਚ ਦੇਸ਼ ਧਰੋਹ ਵੀ ਆਉਂਦਾ ਹੈ। ਤਾਂ ਇਸ ਸਮੇਂ ਅਹਿਮ ਖਬਰ ਇਹ ਹੈ, ਪੂਰੇ ਹਿੰਦੁਸਤਾਨ ਵਿੱਚ ਚਰਚਾ ਇਹ ਹੋ ਗਈ ਹੈ ਕਿਉਂਕਿ ਭਾਰਤ ਪਾਕਿਸਤਾਨ ਦਾ ਜਦੋਂ ਜੰਗ ਹੋਈ ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ। ਇਸੇ ਦੇ ਤਹਿਤ ਜੋ ਭਾਰਤ ਦੀਆਂ ਏਜੰਸੀਆਂ ਨੇ ਉਹ ਬਹੁਤ ਸਾਰੀਆਂ ਸੂਹ ਲਈਆਂ ਸੂਹ ਲੈ ਰਹੀਆਂ ਨੇ, ਬਹੁਤ ਸਾਰੇ ਲੋਕਾਂ ਦੀ ਜਾਂਚ ਹੋ ਰਹੀ ਹੈ, ਜਿਸ ਦੇ ਵਿੱਚ ਯੂਟਿਊਬਰ Jyoti Malhotra ਨੂੰ ਵੀ ਅਰੈਸਟ ਕੀਤਾ ਗਿਆ ਹੈ। ਪਾਕਿਸਤਾਨ ਦੀ ਯਾਤਰਾ ਜਿਨ੍ਹਾਂ ਜਿਨ੍ਹਾਂ ਦੀ ਹੋਈ ਹੈ ਉਹਨਾਂ ਦੀ ਜੋ ਟਰੈਵਲ ਹਿਸਟਰੀ ਹੈ, ਉਹਨਾਂ ਦੇ ਜੋ ਸੰਪਰਕ ਨੇ ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਬਹੁਤ ਸਾਰੇ ਲੋਕਾਂ ਦੀ ਪਛਾਣ ਵੀ ਕੀਤੀ ਗਈ ਹੈ। ਹਰਿਆਣਾ ਦੇ ਵਿੱਚ, ਸਿਰਫ ਹਰਿਆਣਾ ਦੇ ਵਿੱਚ ਅੱਧੇ ਦਰਜਨ ਤੋਂ ਵੱਧ ਲੋਕਾਂ ਦੀ ਪੁਲਿਸ ਨੇ ਪਛਾਣ ਕੀਤੀ ਹੈ ਜਿਨ੍ਹਾਂ ਦੀ ਜੋ ਭੂਮਿਕਾ ਹੈ ਪਾਕਿਸਤਾਨ ਦੇ ਨਾਲ, ਉਹਨਾਂ ਦੀ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਹਨਾਂ ਸਾਰਿਆਂ ਦੇ ਵਿੱਚ ਇੱਕ ਗੱਲ ਕਾਮਨ ਹੈ ਕਿ ਇਹਨਾਂ ਦੀ ਪਾਕਿਸਤਾਨ ਟਰੈਵਲ ਹਿਸਟਰੀ ਹੈ। ਤਾਂ ਪੁਲਿਸ ਨੇ ਇਸ ਤਰ੍ਹਾਂ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਦੇ ਉੱਪਰ ਪੁਲਿਸ ਨੂੰ ਸ਼ੱਕ ਹੈ। ਪਰ ਅਹਿਮ ਖਬਰ ਇਸ ਵੇਲੇ ਦੀ ਇਹੀ ਹੈ ਕਿ Jyoti Malhotra, ਜੋ ਕਿ ਇੰਸਟਾਗ੍ਰਾਮ ਅਤੇ ਯੂਟਿਊਬ ਤੇ ਉਹਦੇ ਠੀਕ ਠਾਕ ਫਾਲੋਅਰ ਨੇ, ਉਹ ਕਈ ਦੇਸ਼ ਘੁੰਮ ਚੁੱਕੀ ਹੈ ਸਣੇ ਪਾਕਿਸਤਾਨ, ਤੇ ਇਸ ਕਰਕੇ ਉਸ ਤੇ ਸ਼ੱਕ ਪਹੁੰਚਿਆ ਕਿ ਇਹ ਪਾਕਿਸਤਾਨ ਦੋ ਵਾਰ ਜਾ ਚੁੱਕੀ ਹੈ। ਜਾਂਚ ਕੀਤੀ ਗਈ ਤੇ ਉਸ ਦੇ ਖਿਲਾਫ ਜੋ ਇਲਜ਼ਾਮ ਲਗਾਏ ਗਏ ਉਹ ਬੇਹੱਦ ਗੰਭੀਰ ਨੇ। Hisar ਦੀ ਰਹਿਣ ਵਾਲੀ ਹੈ ਇਹ Jyoti Malhotra ਦੀ ਤੁਸੀਂ ਤਸਵੀਰਾਂ ਦੇਖ ਰਹੇ ਹੋ। Jyoti Malhotra ਅਕਸਰ ਟਰੈਵਲ ਦੇ ਨਾਲ ਸੰਬੰਧਿਤ ਜੋ ਵਲੌਗਸ ਨੇ ਉਹ ਬਣਾਉਂਦੀ ਹੈ, ਵਲੌਗਰ ਹੈ, ਯੂਟਿਊਬ ਵਲੌਗਰ ਹੈ, ਵੱਖ-ਵੱਖ ਮੁਲਕਾਂ ਦੇ ਵਿੱਚ ਘੁੰਮਦੀ ਹੈ। ਪਾਕਿਸਤਾਨ ਵੀ ਉਹਨਾਂ ਦੇ ਵਿੱਚ ਆਇਆ ਸੀ, ਚਾਈਨਾ ਵੀ ਗਈ, ਇਸ ਤੋਂ ਇਲਾਵਾ ਭੂਟਾਨ ਤੇ ਹੋਰ ਜਿਹੜੇ ਆਲੇ ਦੁਆਲੇ ਦੇ ਮੁਲਕ ਨੇ ਭਾਰਤ ਦੇ, ਨੇਪਾਲ, ਇਹਨਾਂ ਸਾਰਿਆਂ ਮੁਲਕਾਂ ਦੇ ਵਿੱਚ ਇਹ ਘੁੰਮ ਚੁੱਕੀ ਹੈ ਤੇ ਆਪਣੇ ਟਰੈਵਲ ਵਲੌਗ ਦੇ ਰਾਹੀਂ ਲੋਕਾਂ ਨੂੰ ਉਹਨਾਂ ਮੁਲਕਾਂ ਦੀ ਸੈਰ ਕਰਾਉਂਦੀ ਹੈ। ਪਰ ਯੂਟਿਊਬਰ Jyoti Malhotra ਨੂੰ ਇਸ ਸਮੇਂ ਮਹਿੰਗਾ ਪੈ ਗਿਆ ਪਾਕਿਸਤਾਨ ਪ੍ਰੇਮ, ਕਿਉਂਕਿ ਪਾਕਿਸਤਾਨ ਵਿੱਚ ਜਾ ਕੇ ਇਹ ਵੱਖ-ਵੱਖ ਅਧਿਕਾਰੀਆਂ ਦੇ ਸੰਪਰਕ ਵਿੱਚ ਰਹੀ ਹੈ, ਇਸ ਦੇ ਖਿਲਾਫ ਇਹ ਇਲਜ਼ਾਮ ਲੱਗੇ ਨੇ। ਜੇਕਰ ਤੁਸੀਂ ਇਸ ਦਾ ਇੰਸਟਾਗ੍ਰਾਮ ਅਕਾਊਂਟ ਫੋਲੋਗੇ ਜਾ ਕੇ ਜਾਂ ਇਸ ਦਾ ਯੂਟਿਊਬ ਅਕਾਊਂਟ ਦੇਖੋਗੇ ਤਾਂ Jyoti Malhotra ਦੇ ਜੋ ਵਲੌਗਸ ਨੇ, ਫੋਟੋਆਂ ਨੇ, ਉਹ ਪਾਕਿਸਤਾਨ ਦੇ ਲਾਹੌਰ ਦੀ ਅਨਾਰਕਲੀ ਬਾਜ਼ਾਰ ਹੋਵੇ ਜਾਂ ਕਰਾਚੀ ਹੋਵੇ ਜਾਂ ਬਾਕੀ ਅਲੱਗ-ਅਲੱਗ ਸ਼ਹਿਰਾਂ ਦੀਆਂ ਫੋਟੋਆਂ ਇਸ ਨੇ ਅਪਲੋਡ ਕੀਤੀਆਂ ਨੇ। ਸਭ ਤੋਂ ਅਹਿਮ ਗੱਲ ਇਹ ਕਿ ਇਹ ਦੋ ਵਾਰ ਪਾਕਿਸਤਾਨ ਜਾ ਚੁੱਕੀ ਹੈ। ਪਾਕਿਸਤਾਨ ਦੋ ਵਾਰ ਜਾਣ ਤੋਂ ਬਾਅਦ ਸ਼ੱਕ ਗਹਿਰਾਇਆ ਤੇ ਜਦੋਂ ਭਾਰਤ ਪਾਕਿਸਤਾਨ ਦੀ ਇਹ ਜੰਗ ਲੱਗੀ ਹੈ ਪਹਿਲਗਾਮ ਅਟੈਕ ਤੋਂ ਬਾਅਦ, ਤੇ ਉਸ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ, ਪਰ ਪੁਲਿਸ ਅਤੇ ਏਜੰਸੀਆਂ ਨੇ ਆਪਣਾ ਜੋ ਕੰਮ ਉਹ ਕਰਨਾ ਜਾਰੀ ਰੱਖਿਆ ਤੇ ਸ਼ੱਕ ਸਿੱਧੇ ਤੌਰ ਤੇ Jyoti Malhotra ਤੇ ਗਿਆ। Jyoti Malhotra ਇਕੱਲੀ ਨਹੀਂ ਹੈ, ਪਰ ਕਿਉਂਕਿ ਇਹ ਯੂਟਿਊਬਰ, ਇਸ ਕਰਕੇ ਇਹਦਾ ਨਾਮ ਸਭ ਤੋਂ ਉੱਪਰ ਆ ਰਿਹਾ ਹੈ। ਇਸ ਦੇ ਉੱਪਰ ਇਲਜ਼ਾਮ ਇਹ ਵੀ ਲੱਗੇ ਕਿ ਦਿੱਲੀ ਹਾਈ ਕਮਿਸ਼ਨ ਦੇ ਵਿੱਚ, ਪਾਕਿਸਤਾਨੀ ਹਾਈ ਕਮਿਸ਼ਨ ਜੋ ਹੈ ਦਿੱਲੀ ਦੇ ਵਿੱਚ, ਉਸ ਦੇ ਵਿੱਚ ਜਦੋਂ ਉਹ ਪਹਿਲੀ ਵਾਰ ਇਸਨੇ ਪਾਕਿਸਤਾਨ ਜਾਣਾ ਸੀ, ਵੀਜ਼ਾ ਲਗਾਉਣ ਦੇ ਸੰਬੰਧ ਦੇ ਵਿੱਚ ਇਹ ਉੱਥੇ ਗਈ ਸੀ, ਪਰ ਉੱਥੇ ਇੱਕ ਸ਼ਖਸ ਜੋ ਕਿ ਐਮਬੈਸੀ ਦੇ ਵਿੱਚ ਅਧਿਕਾਰੀ ਹੈ, ਉਸ ਦੇ ਨਾਲ ਇਸ ਦੀ ਨੇੜਤਾ ਵਧੀ, ਉਸ ਦਾ ਸੰਪਰਕ ਨੰਬਰ ਲਿਆ, ਉਸ ਦੀ ਮਦਦ ਨਾਲ ਇਸ ਦਾ ਪਾਕਿਸਤਾਨ ਦਾ ਵੀਜ਼ਾ ਲੱਗਿਆ, ਉਹ ਵੀ ਦੋ ਦੋ ਵਾਰ। ਤੇ ਉਸ ਦੇ ਕਹਿਣ ਤੇ ਹੀ ਪਾਕਿਸਤਾਨ ਦੇ ਵਿੱਚ ਇਲਜ਼ਾਮ ਲੱਗ ਰਹੇ ਨੇ ਕਿ ਇਹ ਜਾ ਕੇ ਬਹੁਤ ਸਾਰੇ ਜੋ ਇੰਟੈਲੀਜੈਂਸ ਏਜੰਸੀਜ਼ ਨੇ ਉਹਨਾਂ ਦੇ ਅਧਿਕਾਰੀਆਂ ਨੂੰ ਮਿਲਦੀ ਰਹੀ, ਉਹਨਾਂ ਦੇ ਵੱਲੋਂ ਦਿੱਤੇ ਗਏ ਜੋ ਸੁਵਿਧਾਵਾਂ ਨੇ, ਜੋ ਹੋਰ ਸਹੂਲਤਾਂ ਨੇ, ਉਹਨਾਂ ਨੂੰ ਮਾਣਦੀ ਰਹੀ ਤੇ ਇਸੇ ਦੇ ਚੱਕਰ 'ਚ ਦੋ ਵਾਰੇ ਪਾਕਿਸਤਾਨ ਗਈ ਤੇ ਇਲਜ਼ਾਮ ਲੱਗੇ ਕਿ ਉਹਨਾਂ ਦੇ ਨਾਲ ਉਹ ਭਾਰਤ ਵਾਪਸ ਆਉਣ ਤੋਂ ਬਾਅਦ ਵੀ ਸੰਪਰਕ ਦੇ ਵਿੱਚ ਰਹੀ ਤੇ ਜੋ ਗੁਪਤ ਜਾਣਕਾਰੀਆਂ ਨੇ ਉਹਨਾਂ ਦੇ ਨਾਲ ਇਹ ਸਾਂਝਾ ਕਰਦੀ ਸੀ, ਚਾਹੇ ਟੈਲੀਗ੍ਰਾਮ ਐਪ ਹੋਵੇ ਜਾਂ ਹੋਰ ਸੋਸ਼ਲ ਮੀਡੀਆ ਸਾਈਟਸ ਹੋਣ। ਤੇ Jyoti Malhotra ਦੇ ਖਿਲਾਫ ਬੇਹੱਦ ਸੰਗੀਨ ਇਲਜ਼ਾਮ ਲਗਾ ਰਹੀਆਂ ਨੇ ਸੁਰੱਖਿਆ ਏਜੰਸੀਆਂ, ਇਸੇ ਕਰਕੇ ਉਸ ਨੂੰ ਅਰੈਸਟ ਕਰ ਲਿਆ ਗਿਆ, ਪੰਜ ਦਿਨ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਪੁਲਿਸ ਪੁੱਛਗਿੱਛ ਦੇ ਵਿੱਚ ਇਸ ਦੇ ਨਾਲ ਕਿਸ ਤਰ੍ਹਾਂ ਦੀ ਜਾਣਕਾਰੀ ਇਕੱਠੀ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਵੇਲੇ ਅਹਿਮ ਗੱਲ ਇਹ ਹੈ ਕਿ Jyoti Malhotra ਦੇ ਖਿਲਾਫ ਜੋ ਇਲਜ਼ਾਮ ਲੱਗੇ ਨੇ ਬੇਹੱਦ ਗਮਗੀਨ ਇਲਜ਼ਾਮ ਜੋ ਲੱਗੇ ਨੇ, ਬੇਹੱਦ ਹੀ ਸੰਗੀਨ ਇਲਜ਼ਾਮ ਲੱਗੇ ਨੇ, ਕਿਉਂਕਿ ਇਸ ਦੀਆਂ ਜੋ ਗਤੀਵਿਧੀਆਂ ਸਨ ਉਸ ਤੇ ਨਜ਼ਰ ਬਰਾਬਰ ਬਣੀ ਹੋਈ ਸੀ ਤੇ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਖਿਲਾਫ ਜੋ ਐਫ ਆਈ ਆਰ ਲਿਖੀ ਗਈ ਹੈ, ਐਫ ਆਈ ਆਰ ਦੇ ਵਿੱਚ ਸਾਰੀ ਗੱਲ ਸਾਫ਼-ਸਾਫ਼ ਨਜ਼ਰ ਆਉਂਦੀ ਹੈ ਕਿ ਕਿਸ ਤਰ੍ਹਾਂ ਦੇ ਇਲਜ਼ਾਮ ਇਸ ਤੇ ਲੱਗੇ ਨੇ। ਉਹ ਇਲਜ਼ਾਮ ਜੋ ਲਿਖੀ ਗਈ ਹੈ ਐਫ ਆਈ ਆਰ ਦੇ ਵਿੱਚ, ਉਹ ਪੜ੍ਹਨ ਤੋਂ ਬਾਅਦ ਤੁਹਾਨੂੰ ਚੀਜ਼ਾਂ ਹੋਰ ਵੀ ਕਲੀਅਰ ਹੋ ਜਾਣਗੀਆਂ। ਤੁਹਾਨੂੰ ਇੱਕ ਇੱਕ ਕਰਕੇ ਅਸੀਂ ਦੱਸ ਦਈਏ ਕਿ ਇਸ ਐਫ ਆਈ ਆਰ ਦੇ ਵਿੱਚ ਕਿਹੜੀ-ਕਿਹੜੀ ਧਾਰਾ ਲਗਾਈ ਗਈ ਹੈ ਔਰ ਕਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ ਜੋ ਸੋਚਣ ਤੇ ਮਜਬੂਰ ਕਰਦੇ ਨੇ ਕਿ Hisar, ਹਰਿਆਣਾ ਦੇ Hisar ਦੀ ਰਹਿਣ ਵਾਲੀ ਯੂਟਿਊਬਰ Jyoti Malhotra ਦੇ ਖਿਲਾਫ ਜੋ ਕਾਰਵਾਈ ਹੋਈ ਹੈ ਉਹ ਬੇਹੱਦ ਅਹਿਮ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸ ਦੇ ਖਿਲਾਫ ਦੇਸ਼ ਦੇ ਖਿਲਾਫ ਜੋ ਸੂਚਨਾਵਾਂ ਨੇ ਉਹ ਪਾਕਿਸਤਾਨ ਭੇਜਣ ਦੇ ਇਲਜ਼ਾਮ ਲੱਗੇ ਨੇ। ਜਾ ਕੇ ਵੀ ਉੱਥੇ ਦੇ ਅਫਸਰਾਂ ਨਾਲ ਮਿਲਣ ਤੇ ਉਹਨਾਂ ਦੇ ਰਹਿਨੁਮਾਈ ਦੇ ਵਿੱਚ ਬਹੁਤ ਸਾਰੇ ਸ਼ਹਿਰਾਂ ਦੀ ਯਾਤਰਾ ਕਰਨ ਦੇ ਇਲਜ਼ਾਮ ਲੱਗੇ ਨੇ। ਹੁਣ ਪੁਲਿਸ ਇਸ ਮਾਮਲੇ ਵਿੱਚ ਬੇਹੱਦ ਗੰਭੀਰ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜੋ ਇਸ ਨੇ ਇਸ ਐਫ ਆਈ ਆਰ ਦੇ ਵਿੱਚ ਇਸ ਦੇ ਖਿਲਾਫ ਜੋ ਚੀਜ਼ਾਂ ਲਿਖੀਆਂ ਗਈਆਂ ਨੇ, ਉਹ ਇੱਕ ਵਾਰ ਪੜ੍ਹ ਕੇ ਦਿਖਾ ਦੇ ਤੁਹਾਨੂੰ ਸੁਣਾ ਦਈਏ, ਕਿਉਂਕਿ ਉਸ ਦੇ ਵਿੱਚ ਜ਼ਰੂਰੀ ਗੱਲ ਹੈ ਇਹ ਦੱਸਣਾ ਕਿ ਜੋ ਇਲਜ਼ਾਮ ਲੱਗੇ ਨੇ ਉਹ ਕਿਸ ਪੱਧਰ ਤੇ ਗੰਭੀਰ ਨੇ। ਤਾਂ ਇਸ ਦੇ ਵਿੱਚ ਕਿਹਾ ਗਿਆ ਕਿ ਸਾਲ ਦੋ ਹਜ਼ਾਰ ਤੇਈ ਦਾ ਸਮਾਂ ਸੀ। ਸਾਲ ਦੋ ਹਜ਼ਾਰ ਤੇਈ 'ਚ ਪਾਕਿਸਤਾਨ ਜਾਣ ਦੇ ਲਈ ਮੈਂ ਪਾਕਿਸਤਾਨ ਹਾਈ ਕਮਿਸ਼ਨ ਦਿੱਲੀ ਗਈ ਹੋਈ ਸੀ ਆਪਣਾ ਪਾਸਪੋਰਟ ਲੈ ਕੇ। ਮੁਲਾਕਾਤ ਹੁੰਦੀ ਹੈ ਅਹਿਸਾਨ ਉਰ ਰਹੀਮ ਉਰਫ ਦਾਨਿਸ਼। ਇਸ ਦਾਨਿਸ਼ ਨਾਮ ਦਾ ਸ਼ਖਸ ਜੋ ਕਿ ਐਮਬੈਸੀ ਦੇ ਵਿੱਚ ਸੀ, ਪਾਕਿਸਤਾਨੀ ਹਾਈ ਕਮਿਸ਼ਨ ਦੇ ਵਿੱਚ ਸੀ, ਉਸ ਦੇ ਨਾਲ ਸੰਪਰਕ ਹੋਇਆ, ਕਾਫੀ ਉਹਦੇ ਨਾਲ ਗੱਲਬਾਤ ਹੁੰਦੀ ਰਹੀ। ਪਾਕਿਸਤਾਨ ਜਾਣ ਵਿੱਚ ਉਸਨੇ ਮਦਦ ਕੀਤੀ। ਪਾਕਿਸਤਾਨ ਦੇ ਵਿੱਚ ਜਾ ਕੇ ਜੋ ਪਾਕਿਸਤਾਨੀ ਸਿਕਿਉਰਿਟੀ ਤੇ ਇੰਟੈਲੀਜੈਂਸ ਦੇ ਅਧਿਕਾਰੀਆਂ ਨਾਲ ਮੁਲਾਕਾਤ ਕਰਵਾਈ ਗਈ ਉਸ ਦੀ, ਜਿਨ੍ਹਾਂ ਦੇ ਵਿੱਚ ਇੱਕ ਸੀ ਸ਼ਾਕਿਰ ਅਤੇ ਰਾਣਾ ਸ਼ਹਿਬਾਜ਼। ਇਹਨਾਂ ਲੋਕਾਂ ਨਾਲ ਉਹ ਮਿਲਦੀ ਰਹੀ, ਜੋ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ। ਐਫ ਆਈ ਆਰ ਦੇ ਮੁਤਾਬਕ ਇਹ ਵੀ ਕਿਹਾ ਗਿਆ ਕਿ ਜਦੋਂ ਮੈਂ ਪਾਕਿਸਤਾਨ ਦੇ ਵਿੱਚ ਸੀ ਤਾਂ ਇਹਨਾਂ ਦਾ ਨੰਬਰ ਵੀ ਮੈਂ ਆਪਣੇ ਨੰਬਰ ਫੋਨ ਦੇ ਵਿੱਚ ਸੇਵ ਕੀਤਾ ਤੇ ਜੋ ਇਹਨਾਂ ਦੇ ਨਾਮ ਸੀ ਉਹ ਨਕਲੀ ਨਾਮ ਲੱਗ ਕੇ, ਜਿਵੇਂ ਕਿ ਰਾਣਾ ਸ਼ਹਿਬਾਜ਼ ਸੀ ਜਿਸ ਦਾ ਨਾਮ ਆਪਣੇ ਮੋਬਾਈਲ ਫੋਨ 'ਚ ਇਸਨੇ ਸੇਵ ਕੀਤਾ ਹੋਇਆ ਸੀ ਜੱਟ ਰੰਧਾਵਾ। ਜੱਟ ਰੰਧਾਵਾ ਨਾਮ ਦੇ ਨਾਲ ਉਸ ਦਾ ਨੰਬਰ ਸੇਵ ਕੀਤਾ ਹੋਇਆ ਸੀ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ, ਅਜਿਹਾ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ, ਚਾਹੇ ਟੈਲੀਗ੍ਰਾਮ ਹੋਵੇ, WhatsApp ਹੋਵੇ, ਸਨੈਪਚੈਟ ਹੋਵੇ, ਇਹਨਾਂ ਦੇ ਜ਼ਰੀਏ ਲਗਾਤਾਰ ਸੰਪਰਕ ਦੇ ਵਿੱਚ ਬਣੀ ਰਹੀ ਸੀ ਪਾਕਿਸਤਾਨ ਦੇ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ, ਤੇ ਇਲਜ਼ਾਮ ਇਹ ਲੱਗੇ ਕਿ ਖੂਫੀਆ ਜਾਣਕਾਰੀਆਂ ਉਹ ਇਹਨਾਂ ਤੱਕ ਪਹੁੰਚਾ ਪਹੁੰਚਦੀ ਕਰਦੀ ਸੀ। ਉਸ ਤੋਂ ਬਾਅਦ ਸ਼ੱਕ ਹੋਇਆ ਇਸ ਦੇ ਖਿਲਾਫ ਤਾਂ ਪੁਲਿਸ ਨੇ ਸ਼ਿਕੰਜਾ ਕੱਸਿਆ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਸ ਅਧਿਕਾਰੀ ਦੇ ਸੰਪਰਕ ਦੇ ਵਿੱਚ ਸਭ ਤੋਂ ਪਹਿਲਾਂ Jyoti Malhotra ਆਈ ਸੀ, ਜਿਵੇਂ ਪਹਿਲਾਂ ਦੱਸਿਆ, ਉਸ ਦਾ ਨਾਮ ਹੈ ਅਹਿਸਾਨ ਉਰ ਰਹੀਮ ਉਰਫ ਦਾਨਿਸ਼। ਇਸ ਦੇ ਨਾਲ ਸੰਪਰਕ ਦੇ ਵਿੱਚ ਆਈ। ਇਹ ਉਹ ਸ਼ਖਸ ਹੈ ਜਦੋਂ ਭਾਰਤ ਪਾਕਿਸਤਾਨ ਵਿੱਚ ਜੰਗ ਲੱਗੀ, ਭਾਰਤ ਨੇ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਬਹੁਤ ਸਾਰੇ ਅਫਸਰਾਂ ਨੂੰ ਮੁਲਕ ਛੱਡ ਕੇ ਜਾਣ ਦੇ ਲਈ ਕਹਿ ਦਿੱਤਾ ਸੀ। ਉਸ ਨਾਲ ਉਹਨਾਂ ਨਾਵਾਂ ਦੇ ਵਿੱਚੋਂ ਇੱਕ ਨਾਮ ਵੀ ਹੈ ਜਿਸ ਦਾ ਨਾਮ ਉਹੀ ਹੈ ਅਹਿਸਾਨ ਉਰ ਰਹੀਮ ਅਰ ਉਰਫ ਦਾਨਿਸ਼, ਜਿਸ ਨੂੰ ਤੇਰਾਂ ਮਈ, ਅੱਜ ਤੋਂ ਚਾਰ ਦਿਨ ਪਹਿਲਾਂ ਉਸ ਨੂੰ ਪਰਸੋਨਾ ਨੌਨ ਗ੍ਰਾਟਾ ਐਲਾਨਿਆ ਹੈ ਭਾਰਤ ਸਰਕਾਰ ਨੇ। ਪਰਸੋਨਾ ਨੌਨ ਗ੍ਰਾਟਾ ਦਾ ਮਤਲਬ ਇਹ ਹੋਇਆ ਕਿ ਜਿਸ ਸ਼ਖਸ ਨੂੰ, ਜਿਸ ਵਿਦੇਸ਼ੀ ਸ਼ਖਸ ਨੂੰ ਭਾਰਤ ਸਰਕਾਰ ਆਪਣੀ ਧਰਤੀ ਦੇ ਉੱਪਰ ਨਹੀਂ ਚਾਹੁੰਦੀ, ਨਹੀਂ ਰਹਿਣਾ ਰਹਿਣ ਦੇਣਾ ਚਾਹੁੰਦੀ, ਉਸ ਨੂੰ ਮੁਲਕ ਛੱਡ ਕੇ ਜਾਣ ਦੇ ਹੁਕਮ ਸੁਣਾ ਦਿੱਤੇ ਜਾਂਦੇ ਨੇ। ਉਹਨਾਂ ਦੇ ਵਿੱਚ ਹੀ ਇਸ ਦਾ ਨਾਮ ਹੈ ਦਾਨਿਸ਼ ਦਾ, ਜਿਸ ਦੇ ਸੰਪਰਕ ਦੇ ਵਿੱਚ ਸ਼ੁਰੂ ਤੋਂ ਹੀ ਅੱਜ ਤੋਂ ਦੋ ਸਾਲ ਪਹਿਲਾਂ ਤੋਂ Jyoti Malhotra ਰਹੀ ਹੈ ਤੇ ਉਹ ਹੁਣ ਉਸ ਨੂੰ ਇਹ ਹੁਕਮ ਸੁਣਾ ਦਿੱਤਾ ਗਿਆ, ਫਰਮਾਨ ਸੁਣਾ ਦਿੱਤਾ ਗਿਆ ਭਾਰਤ ਸਰਕਾਰ ਵੱਲੋਂ ਕਿ ਦਾਨਿਸ਼ ਭਾਰਤ ਦੀ ਧਰਤੀ ਛੱਡੇ ਤੇ ਆਪਣੇ ਮੁਲਕ ਜਾਵੇ। ਪਰ ਜਦੋਂ ਜਾਂਚ ਹੋਈ ਤਾਂ ਉਸ ਤੋਂ ਬਾਅਦ Jyoti Malhotra ਦਾ ਕਨੈਕਸ਼ਨ ਇਸ ਦੇ ਨਾਲ ਮਿਲਿਆ। ਇਹ ਬੇਹੱਦ ਗੰਭੀਰ ਗੱਲ ਹੈ। ਜਦੋਂ ਪੁਲਿਸ ਨੇ ਗ੍ਰਿਫਤਾਰ ਕੀਤਾ, ਪੁੱਛਗਿੱਛ ਕੀਤੀ, ਪੁਲਿਸ ਰਿਮਾਂਡ ਤੇ ਇਹ ਗਈ। ਉਸ ਤੋਂ ਬਾਅਦ ਪੁਲਿਸ ਅਫਸਰ ਸਾਹਮਣੇ ਆਏ ਕੈਮਰੇ ਤੇ, ਤਾਂ ਪੁਲਿਸ ਅਫਸਰ ਨੇ ਇਸ ਦੇ ਖਿਲਾਫ ਜੋ ਕਾਰਵਾਈ ਹੋਈ ਹੈ ਉਸ ਦੇ ਬਾਰੇ ਕੀ ਜਾਣਕਾਰੀ ਦਿੱਤੀ ਹੈ ਉਹ ਵੀ ਸੁਣੋ।
कल हमने एक इनपुट के आधार पर ज्योति रानी पुत्री हरीश कुमार आर ओ अग्रसेन एक्सटेंशन Hisar को ऑफिशियल सीक्रेट एक्ट और एक सौ बावन बी एन एस के अंतर्गत अरेस्ट किया है। इसके पास प्राप्त मोबाइल और लैपटॉप से हमें कुछ संदिग्ध सामग्री प्राप्त हुई है। इसको हमने पाँच दिन की रिमांड पे लिया है, पूछताछ जारी है। यह लगातार पाकिस्तानी नागरिक के संपर्क में थी, उसके बारे में इससे पूछताछ की जाएगी।
ਤਾਂ Jyoti Malhotra ਦੇ ਮੋਬਾਈਲ, ਲੈਪਟਾਪ ਤੇ ਹੋਰ ਇਸ ਦੇ ਸੋਸ਼ਲ ਮੀਡੀਆ ਅਕਾਊਂਟ ਜਦੋਂ ਪੁਲਿਸ ਨੇ ਖੰਗਾਲੇ ਤਾਂ ਬਹੁਤ ਸਾਰੀਆਂ ਸੂਚਨਾਵਾਂ ਅਜਿਹੀਆਂ ਮਿਲੀਆਂ ਜੋ ਠੀਕ ਨਹੀਂ ਲੱਗੀਆਂ। ਇਸੇ ਦੇ ਆਧਾਰ ਤੇ ਹੀ ਉਸ ਨੂੰ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਮਾਮਲਾ ਅੱਗੇ ਵੀ ਵਧੇਗਾ ਕਿਉਂਕਿ ਇਹ ਮਾਮਲਾ ਦੇਸ਼ ਦੀ ਸੁਰੱਖਿਆ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। Hisar ਤੁਹਾਨੂੰ ਦੱਸ ਦਈਏ ਕਿ ਇੱਕ ਅਜਿਹੀ ਥਾਂ ਹੈ ਜਿੱਥੇ ਏਅਰਪੋਰਟ ਵੀ ਹੈ। ਅਗਰਸੈਨ ਮਹਾਰਾਜ ਏਅਰਪੋਰਟ ਦੇ ਨਾਮ ਨਾਲ ਉੱਥੇ ਨਾਮ ਰੱਖਿਆ ਗਿਆ ਏਅਰਪੋਰਟ ਦਾ। ਹਾਲ ਹੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਸ ਏਅਰਪੋਰਟ ਦਾ ਦਾ ਉਦਘਾਟਨ ਕੀਤਾ ਸੀ, ਪਹਿਲੀ ਗੱਲ। ਉਸ ਤੋਂ ਇਲਾਵਾ ਮਿਲਟਰੀ ਸਟੇਸ਼ਨ ਵੀ Hisar ਦੇ ਵਿੱਚ ਹੈ। ਤਾਂ ਇਹ ਸ਼ੱਕ ਵੀ ਦਰਸਾਇਆ ਜਾ ਰਿਹਾ ਹੈ ਕਿ Jyoti Malhotra ਤੋਂ ਹੋ ਸਕਦਾ ਹੈ, ਇਹ ਜਾਂਚ ਦਾ ਵਿਸ਼ਾ ਹੈ, ਪਰ ਇਹ ਹੋ ਸਕਦਾ ਹੈ ਕਿ Hisar ਦੀਆਂ ਜੋ ਸੈਂਸਿਟਿਵ ਜਗ੍ਹਾਵਾਂ ਨੇ, ਜੋ ਸੰਵੇਦਨਸ਼ੀਲ ਥਾਵਾਂ ਨੇ, ਉਹਨਾਂ ਦੇ ਬਾਰੇ ਵੀ ਜਾਣਕਾਰੀ ਲਈ ਗਈ ਹੋਵੇ ਜਾਂ ਉਹ ਜਾਣਕਾਰੀ ਪਾਸ ਔਨ ਕਰਦੀ ਹੋਵੇ ਪਾਕਿਸਤਾਨ ਦੇ ਵਿੱਚ। ਤੇ ਇਹ ਦੇਸ਼ ਦੀ ਸੁਰੱਖਿਆ ਦੇ ਨਾਲ ਸੰਬੰਧਿਤ ਬੇਹੱਦ ਗੰਭੀਰ ਮੁੱਦਾ ਹੈ ਜਿਸ ਦੇ ਤਹਿਤ ਯੂਟਿਊਬਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। Jyoti Malhotra ਦੇ YouTube ਤੇ ਉੱਪਰ ਕਰੀਬ ਪੌਣੇ ਚਾਰ ਲੱਖ ਸਬਸਕ੍ਰਾਈਬਰ ਨੇ ਤੇ Instagram ਤੇ ਇੱਕ ਲੱਖ ਤੋਂ ਵੱਧ ਫੋਲੋਅਰ ਨੇ, ਯਾਨੀ ਕਿ ਇਸ ਦੀ ਸੋਸ਼ਲ ਮੀਡੀਆ ਤੇ ਠੀਕ ਠਾਕ ਫੋਲੋਇੰਗ ਸੀ। ਇਸ ਦੇ ਜੋ ਵਲੌਗਸ ਨੇ ਉਹ ਲੋਕ ਦੇਖਦੇ ਨੇ, ਕਮੈਂਟ ਕਰਦੇ ਨੇ, ਪਰ ਜੋ ਲੋਕ ਇਸ ਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਨੇ ਉਹਨਾਂ ਦੇ ਲਈ ਅੱਜ ਝਟਕੇ ਵਾਲਾ ਦਿਨ ਹੈ, ਕਿਉਂਕਿ ਜਿਸ ਵਲੌਗਰ ਨੂੰ ਇਹ ਫੋਲੋ ਕਰ ਰਹੇ ਸੀ ਉਸ ਵਲੌਗਰ ਦੇ ਉੱਪਰ ਜੋ ਇਲਜ਼ਾਮ ਲੱਗੇ ਨੇ ਉਹ ਦੇਸ਼ ਧਰੋਹ ਦੇ ਇਲਜ਼ਾਮ ਲੱਗੇ ਨੇ, ਭਾਰਤ ਦੀਆਂ ਸੂਚਨਾਵਾਂ ਪਾਕਿਸਤਾਨ ਦੇ ਵਿੱਚ ਭੇਜਣ ਦੇ ਇਲਜ਼ਾਮ ਲੱਗੇ ਨੇ ਤੇ ਉੱਥੇ ਦੇ ਅਫਸਰਾਂ ਨਾਲ ਸੰਪਰਕ ਦੇ ਵਿੱਚ ਰਹਿਣ ਦੇ ਇਲਜ਼ਾਮ ਲੱਗੇ ਨੇ। ਇਹ ਬੇਹੱਦ ਗੰਭੀਰ ਇਲਜ਼ਾਮ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਭਾਰਤ ਪਾਕਿਸਤਾਨ ਦੇ ਪਿਛਲੇ ਦਿਨਾਂ ਦੇ ਵਿੱਚ ਮਾਹੌਲ ਖਰਾਬ ਹੋਇਆ ਸੀ ਤੇ ਇੱਕ ਖਬਰ ਆਈ ਕਿ ਇੱਕ ਬੰਬਨੁਮਾ ਚੀਜ਼, ਉਸ ਨੂੰ ਸ਼ਾਇਦ ਮਿਸਾਈਲ ਕਿਹਾ ਗਿਆ ਕੁਝ ਵੀ, ਉਹ Hisar ਦੇ ਵਿੱਚ ਉਸ ਨੂੰ ਪਾਇਆ ਗਿਆ, ਉੱਥੇ ਵੀ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਇਹਨਾਂ ਸਾਰੀਆਂ ਕੜੀਆਂ ਨੂੰ ਭਾਰਤੀ ਸੁਰੱਖਿਆ ਏਜੰਸੀਆਂ ਜੋੜ ਰਹੀਆਂ ਨੇ, ਪਰ ਇੱਕ ਯੂਟਿਊਬਰ ਨੂੰ ਜਿਸ ਦੀ ਟਰੈਵਲ ਹਿਸਟਰੀ ਪਾਕਿਸਤਾਨ ਦੀ ਹੈ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਉਹਨਾਂ ਲੋਕਾਂ ਦੇ ਪ੍ਰਤੀ ਜੋ ਲੋਕ ਅਕਸਰ ਪਾਕਿਸਤਾਨ ਜਾਂਦੇ ਨੇ, ਜਿਨ੍ਹਾਂ ਦੀ ਪਾਕਿਸਤਾਨ ਟਰੈਵਲ ਹਿਸਟਰੀ ਹੈ, ਉੱਥੇ ਦੇ ਲੋਕਾਂ ਨੂੰ ਮਿਲਦੇ ਗਿਲਦੇ ਨੇ। ਅਜਿਹਾ ਨਹੀਂ ਹੈ ਕਿ ਜੋ ਲੋਕ ਪਾਕਿਸਤਾਨ ਜਾਂਦੇ ਨੇ ਸਾਰਿਆਂ ਦਾ ਕਨੈਕਸ਼ਨ ਹੀ ਖੁਫੀਆ ਏਜੰਸੀਆਂ ਵਾਲਿਆਂ ਨਾਲ ਰਹੇ, ਅਜਿਹਾ ਨਹੀਂ ਹੈ, ਕਿਉਂਕਿ ਕਿਉਂ ਕਿਉਂਕਿ ਹੁਣ ਮਾਹੌਲ ਵਿਗੜਿਆ ਹੋਇਆ, ਇਸ ਕਰਕੇ ਇਹ ਸਾਰੇ ਮੁੱਦਿਆਂ ਦੇ ਉੱਪਰ ਇੰਟੈਲੀਜੈਂਸ ਏਜੰਸੀਆਂ ਆਪਣੀ ਅੱਖ ਲਗਾ ਕੇ ਬੈਠੀਆਂ ਹੋਈਆਂ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਦੇ ਵਿੱਚ ਹੁਣ ਤੱਕ ਅੱਧਾ ਦਰਜਨ ਤੋਂ ਵੱਧ ਲੋਕਾਂ ਦੀ ਪਛਾਣ ਹੋ ਚੁੱਕੀ ਹੈ, ਜਿਸ ਦੇ ਵਿੱਚ Jyoti Malhotra ਵੀ ਹੈ ਔਰ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਪਿਛਲੇ ਦਿਨਾਂ ਦੇ ਵਿੱਚ ਪਾਨੀਪਤ ਤੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਨੋਮਾਨ ਅਲੀ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਲੇਟੈਸਟ ਖਬਰ ਆਈ ਹੈ ਕਿ ਹਰਿਆਣਾ ਦੇ ਕੈਥਲ ਜ਼ਿਲ੍ਹੇ ਤੋਂ ਹਰਿਆਣਾ ਦੇ ਕੈਥਲ ਜ਼ਿਲ੍ਹੇ ਤੋਂ ਦਵਿੰਦਰ ਸਿੰਘ ਨਾਮ ਦੇ ਇੱਕ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦਵਿੰਦਰ ਸਿੰਘ ਦੀ ਵੀ ਟਰੈਵਲ ਹਿਸਟਰੀ ਪਾਕਿਸਤਾਨ ਦੀ ਹੈ, ਕਰਤਾਰਪੁਰ ਕੋਰੀਡੋਰ ਦੇ ਰਾਹੀਂ ਉਹ ਪਾਕਿਸਤਾਨ ਗਿਆ ਸੀ। ਉਸ ਤੇ ਇਲਜ਼ਾਮ ਇਹ ਲੱਗੇ ਨੇ ਕਿ ਦਵਿੰਦਰ ਉੱਥੇ ਦੇ ਅਧਿਕਾਰੀਆਂ ਨਾਲ ਮਿਲ ਕੇ ਗੁਪਤ ਸੂਚਨਾਵਾਂ ਦਾ ਆਦਾਨ ਪ੍ਰਦਾਨ ਕਰਦਾ ਸੀ। ਦਵਿੰਦਰ ਕੈਥਲ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ, ਪਰ ਪੜ੍ਹਾਈ ਕਰਦਾ ਸੀ ਉਹ ਪਟਿਆਲਾ ਦੇ ਵਿੱਚ ਖਾਲਸਾ ਕਾਲਜ ਦੇ ਵਿੱਚ, ਐਮਏ ਦਾ ਵਿਦਿਆਰਥੀ ਹੈ ਉਹ। ਉਸ ਨੂੰ ਪੁਲਿਸ ਨੇ ਬਾਰਾਂ ਮਈ ਨੂੰ ਗ੍ਰਿਫਤਾਰ ਇਸ ਕਰਕੇ ਕੀਤਾ ਸੀ ਕਿ ਉਸ ਨੇ ਆਪਣੇ ਸੋਸ਼ਲ ਮੀਡੀਆ ਤੇ ਹਥਿਆਰਾਂ ਵਾਲੀਆਂ ਫੋਟੋਆਂ ਅਪਲੋਡ ਕੀਤੀਆਂ ਸਨ।
ਪੁਲਿਸ ਦੇ ਮੁਤਾਬਕ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਪੁੱਛਗਿੱਛ ਹੋਈ ਤਾਂ ਉਸ ਦੇ ਪੁੱਛਗਿੱਛ ਦੇ ਵਿੱਚ ਖੁਲਾਸਾ ਹੋਇਆ ਕਿ ਉਹ ਪਾਕਿਸਤਾਨ ਦੇ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਹੈ ਸੋਸ਼ਲ ਮੀਡੀਆ ਦੇ ਰਾਹੀਂ। ਤਾਂ ਉਸ ਤੋਂ ਬਾਅਦ ਉਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਪਟਿਆਲਾ ਦੇ ਖਾਲਸਾ ਕਾਲਜ ਦੇ ਵਿੱਚ ਉਹ ਐਮਏ ਦਾ ਵਿਦਿਆਰਥੀ ਹੈ। ਇਸ ਸਮੇਂ ਖਾਲਸਾ ਕਾਲਜ ਦੇ ਜੋ ਸਟਾਫ ਹੈ, ਜੋ ਉਸਦੇ ਟੀਚਰ ਨੇ, ਸਭ ਇਸ ਗੱਲ ਨੂੰ ਲੈ ਕੇ ਹੈਰਾਨ ਨੇ ਕਿ ਦਵਿੰਦਰ ਦੇ ਖਿਲਾਫ ਇੰਨਾ ਗੰਭੀਰ ਇਲਜ਼ਾਮ ਲੱਗਿਆ ਹੈ। ਅੱਗੇ ਦੀ ਜੋ ਜਾਂਚ ਹੋਏਗੀ, ਉਹ ਸਾਹਮਣੇ ਆਏਗੀ। ਪਰ ਹੁਣ ਤੱਕ ਦੀ ਮੁੱਕਦੀ ਗੱਲ ਇਹ ਹੈ ਕਿ ਅੱਧਾ ਦਰਜਨ ਤੋਂ ਵੱਧ ਲੋਕਾਂ ਦੇ ਉੱਪਰ ਪੁਲਿਸ ਦੀ ਨਜ਼ਰ ਹੈ। ਕੁਝ ਲੋਕ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀਆਂ ਦੀ ਜਾਂਚ ਚੱਲ ਰਹੀ ਹੈ, ਖਾਸ ਕਰ ਉਹਨਾਂ ਲੋਕਾਂ ਦੀ ਜਿਨ੍ਹਾਂ ਦਾ ਟਰੈਵਲ ਹਿਸਟਰੀ, ਸੋਸ਼ਲ ਮੀਡੀਆ ਦੀ ਹਿਸਟਰੀ ਪਾਕਿਸਤਾਨ ਨਾਲ ਸੰਬੰਧਿਤ ਹੈ। ਤਾਂ ਇਹ ਬੇਹੱਦ ਚਿੰਤਾ ਦਾ ਵਿਸ਼ਾ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਉਹਨਾਂ ਦੇ ਖਿਲਾਫ ਜੋ ਜਾਂਚ ਚੱਲੇਗੀ, ਉਹ ਜਾਂਚ ਕਿੱਥੇ ਤੱਕ ਜਾਂਦੀ, ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ Jyoti Malhotra, ਜਿਸ ਨੂੰ ਲੋਕ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਸੀ, ਲੱਖਾਂ ਦੇ ਵਿੱਚ ਫੋਲੋਅਰ ਸੀ, ਉਸ ਦਾ ਅਰੈਸਟ ਹੋਣਾ ਉਸ ਦੇ ਜੋ ਫੋਲੋਅਰ ਸੀ ਉਹਨਾਂ ਲਈ ਵੀ ਝਟਕਾ ਹੈ ਤੇ ਸਭ ਤੋਂ ਵੱਡਾ ਝਟਕਾ ਪੁਲਿਸ ਪ੍ਰਸ਼ਾਸਨ ਤੇ ਅਪਰ ਜੋ ਸੁਰੱਖਿਆ ਏਜੰਸੀਆਂ ਨੇ ਉਹਨਾਂ ਲਈ ਵੀ ਹੈ, ਕਿਉਂਕਿ ਇੱਕ ਭਾਰਤ ਦਾ ਸ਼ਖਸ, ਉਸ ਤੇ ਇਲਜ਼ਾਮ ਲੱਗੇ ਨੇ ਪਾਕਿਸਤਾਨੀਆਂ ਨੂੰ ਜੋ ਸੂਚਨਾਵਾਂ ਨੇ ਉਹ ਭੇਜਣ ਦੇ। ਜੋ ਵੀ ਜਾਂਚ ਹੋਏਗੀ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਪਰ ਇਹ ਖਬਰ ਬੇਹੱਦ ਅਹਿਮ ਹੈ।